ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕਣਕ ਦੀ ਬਿਜਾਈ ਦਾ ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ ਜੀ। ਬਹੁਤ ਸਾਰੇ ਏਰੀਆ 'ਚ ਕਣਕ ਦੀ ਬਿਜਾਈ ਹੋ ਚੁੱਕੀ ਆ, ਪਰ ਸਾਡੇ ਏਰੀਆ ਜਿਵੇਂ ਮਾਝੇ ਦਾ ਏਰੀਆ, ਇਹਦੇ 'ਚ ਹਲੇ ਕਣਕਾਂ ਦੀ ਬਿਜਾਈ ਹੋਣੀ ਜਿਹੜੀ ਬਾਕੀ ਹੈ। ਉਹਦਾ ਕਾਰਨ ਇਹ ਹੈ ਕਿ ਕੁਝ ਸਾਡੇ ਮਟਰਾਂ ਵਾਲੇ ਖੇਤ ਖਾਲੀ ਹੋ ਰਹੇ ਨੇ, ਕੁਝ ਆਲੂਆਂ ਵਾਲੇ ਖੇਤ ਖਾਲੀ ਹੋਣਗੇ ਤੇ ਉਹਨਾਂ ਵਿੱਚ ਕਣਕਾਂ ਦੀ ਬਿਜਾਈ ਹੋਣੀ ਹੈ। ਤੇ ਹੋ ਸਕਦਾ ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਲੇਟ ਹੋਵੇ, ਪਰ ਕਣਕ ਦੀ ਜੇ ਤੁਸੀਂ ਬਿਜਾਈ ਕਰਨੀ ਚਾਹੁੰਦੇ ਹੋ ਤਾਂ ਮੇਰੀ ਜੇ ਤੁਸੀਂ ਇਹ ਵੀਡੀਓ ਦੇਖ ਲਈ ਤਾਂ ਤੁਹਾਡਾ ਬਹੁਤ ਹੀ ਜ਼ਿਆਦਾ ਬੈਨੀਫਿਟ ਇਸ ਵੀਡੀਓ ਦੇ ਨਾਲ ਹੋ ਸਕਦਾ, ਕਿਉਂਕਿ ਆਪਾਂ ਇਸ ਵਿੱਚ ਇੱਕ ਐਸੇ ਪ੍ਰੋਡਕਟ ਦੀ ਗੱਲ ਕਰਾਂਗੇ ਜਿਹਦੇ ਨਾਲ ਸਾਡੇ ਕਣਕ ਦੀ ਟਿਲਰਿੰਗ ਵੀ ਵਧੂਗੀ, ਸਾਡੇ ਕਣਕ ਹੈ ਜਿਹੜੀ ਬਿਮਾਰੀਆਂ ਤੋਂ ਬਚੂਗੀ, ਸਾਡੀ ਕਣਕ ਜਿਹੜੀ ਉਹ ਉਹਨੂੰ ਖੁਰਾਕ ਘੱਟ ਪਾਉਣੀ ਪਊਗੀ। ਉਹ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਕਰਾਂਗੇ। ਸਾਡੇ ਕਿਸਾਨ ਵੀਰ ਜਦੋਂ ਕਣਕ ਦੀ ਬਿਜਾਈ ਸ਼ੁਰੂ ਕਰਦੇ ਆ ਤਾਂ ਇੱਕ ਚੀਜ਼ ਦਾ ਉਹ ਜ਼ਰੂਰ ਧਿਆਨ ਰੱਖਣ ਕਿ ਸੀਡ ਟਰੀਟਮੈਂਟ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਸੀਡ ਟਰੀਟਮੈਂਟ ਦੇ ਵਿੱਚ ਆਪਾਂ ਫੰਗੀਸਾਈਡ ਦਾ ਸੀਡ ਟਰੀਟਮੈਂਟ ਵੀ ਕਰਨਾ, ਤਾਂ ਇੱਕ ਆਪਾਂ ਐਨ ਪੀ ਕੇ ਕੰਸੋਰੀਆ ਲਾਉਣਾ ਜਿਹੜਾ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਹੈ ਜੀ। ਯੂਨੀਵਰਸਿਟੀ ਜੇ ਤੁਸੀਂ ਕਿਤਾਬਾਂ ਪੜ੍ਹੋਗੇ ਤਾਂ ਉਹ 'ਚ ਐਨ ਪੀ ਕੇ ਜਿਹੜਾ ਕੰਸੋਰੀਅਮ ਹੈ, ਕੰਸੋਰੀਆ ਲਾਉਣ ਦੀ ਸਲਾਹ ਯੂਨੀਵਰਸਿਟੀ ਦਿੰਦੀ ਹੈ। ਯੂਨੀਵਰਸਿਟੀ ਦੇ ਜਿਹੜੇ ਪੈਕੇਜ ਆਫ ਪ੍ਰੈਕਟਿਸ ਦੇ ਵਿੱਚ ਉਹ ਚੀਜ਼ ਸ਼ਾਮਲ ਹੈ। ਆਪਾਂ ਹੁਣ ਇੱਕ ਐਸੇ ਐਨ ਪੀ ਕੇ ਦੀ ਗੱਲ ਤੁਹਾਡੇ ਨਾਲ ਕਰਾਂਗੇ ਜਿਹੜਾ ਬਹੁਤ ਹੀ ਹਾਈ ਕੰਸਨਟ੍ਰੇਸ਼ਨ ਦੇ ਵਿੱਚ ਇੱਕ ਐਮ ਐਲ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਬੈਕਟੀਰੀਆ ਉਹਦੇ ਵਿੱਚ ਐਡ ਨੇ, ਤੇ ਗਰੋ ਇੰਡੀਗੋ ਕੰਪਨੀ ਦਾ ਪ੍ਰੇਰਕ ਦੇ ਨਾਂ ਤੇ ਪ੍ਰੋਡਕਟ ਆਉਂਦਾ ਹੈ ਤੇ ਉਹਦੀ ਵਰਤੋਂ ਆਪਾਂ ਕਰਨੀ ਹੈ ਜੀ ਕਣਕ ਦੇ ਬੀਜ ਨੂੰ ਟਰੀਟ ਕਰਨ 'ਚ। ਪਹਿਲਾਂ ਆਪਾਂ ਉਹਦੇ ਬੈਨੀਫਿਟਾਂ ਦੀ ਜੇ ਆਪਾਂ ਗੱਲ ਕਰੀਏ ਬੈਨੀਫਿਟਾਂ ਦੀ ਜੇ ਆਪਾਂ ਗੱਲ ਕਰੀਏ ਮੌਸਮ ਠੰਡਾ ਹੋ ਚੱਲਿਆ ਜੀ। ਮੌਸਮ ਠੰਡਾ ਹੋਣ ਦੇ ਕਾਰਨ ਜਰਮੀਨੇਸ਼ਨ ਸਾਡੀ ਥੋੜ੍ਹੀ ਬਹੁਤੀ ਲੇਟ ਹੋ ਸਕਦੀ ਹੈ। ਲੇਟ ਜਰਮੀਨੇਸ਼ਨ ਨੂੰ ਫਾਸਟ ਕਰਾਉਣ 'ਚ ਮਦਦ ਕਰਦਾ ਹੈ ਜੀ ਜਿਹੜਾ ਐਨ ਪੀ ਕੇ ਆਪਣਾ ਕੰਸੋਰੀਆ। ਉਹਦੇ ਨਾਲ ਜਿਹੜੀ ਮਤਲਬ ਸਾਡੀ ਜਿਹੜੀ ਲੇਟ ਹੈ ਪੰਜ ਸੱਤ ਦਿਨ ਦੀ ਕਸਰ ਹੈ ਜਿਹੜੀ ਨਿਕਲ ਜਾਂਦੀ ਹੈ। ਬੀਜ ਦੀ ਉੱਗਣ ਸ਼ਕਤੀ, ਉੱਗਣ ਸ਼ਕਤੀ ਦੇ ਨਾਲ ਨਾਲ ਜਰਮੀਨੇਸ਼ਨ ਵੀ ਜ਼ਿਆਦਾ ਆਉਂਦੀ ਹੈ ਜੀ। ਦੋ ਪੁਆਇੰਟ ਸਾਨੂੰ ਇਹ ਮਿਲ ਗਏ ਜੀ। ਬੀਜ ਨੂੰ ਦਵਾਈ ਜਦੋਂ ਲੱਗ ਜਾਂਦੀ ਹੈ ਤਾਂ ਉਹਦੇ ਨਾਲ ਜੜ੍ਹਾਂ ਦਾ ਵਿਕਾਸ ਵੱਧ ਹੁੰਦਾ। ਜਦੋਂ ਜੜ੍ਹਾਂ ਦਾ ਵਿਕਾਸ ਆਪਣੀਆਂ ਦਾ ਵੱਧ ਹੋਊਗਾ ਤਾਂ ਜਿਹੜੀ ਖੁਰਾਕ ਬੂਟੇ ਤੋਂ ਦੂਰ ਪਈ ਹੈ ਤੇ ਉਹ ਬੂਟਾ ਦੀਆਂ ਜੜ੍ਹਾਂ ਉਸ ਖੁਰਾਕ ਤੱਕ ਪਹੁੰਚਣਗੀਆਂ ਤੇ ਉਹਨਾਂ ਦੀ ਟਿਲਰਿੰਗ ਜਿਹੜੀ ਬੂਟੇ ਦੀ ਤੁਹਾਡੇ ਦੀ ਵਧੂਗੀ, ਬੂਟਾ ਜਿਹੜਾ ਜ਼ਿਆਦਾ ਵਧੀਆ ਬਣੂਗਾ। ਤੇ ਉਹਦੇ ਨਾਲ ਸਿੱਧਾ ਅੱਗੇ ਜਾ ਕੇ ਦੋ ਚੀਜ਼ਾਂ ਇਫੈਕਟ ਹੋਣੀਆਂ ਜਿਹੜੀਆਂ ਉਹ ਤੋਂ ਬਚਾਅ ਹੋ ਜਾਂਦਾ। ਪਹਿਲਾ, ਜਦੋਂ ਪਾਣੀ ਲੱਗਣ ਤੋਂ ਬਾਅਦ ਜਿਹੜਾ ਪਲਾਂਟ ਸਾਡਾ ਸਟ੍ਰੈਸ ਦੇ ਵਿੱਚ ਆਉਂਦਾ ਤੇ ਉਹ ਤੁਹਾਡਾ ਪਲਾਂਟ ਸਟ੍ਰੈਸ ਦੇ ਵਿੱਚ ਘੱਟ ਆਊਗਾ ਜਾਂ ਨਾ ਮਾਤਰ ਸਟ੍ਰੈਸ ਦੇ ਵਿੱਚ ਆਊ, ਕਿਉਂਕਿ ਪਲਾਂਟ ਨੇ ਆਪਣੀਆਂ ਜੜ੍ਹਾਂ ਦਾ ਵਿਕਾਸ ਪੂਰਾ ਕਰ ਲਿਆ ਤੇ ਉਹਨੇ ਆਪਣੀ ਗਰੋਥ ਪੂਰੀ ਲੈ ਲਈ। ਇਹਦੇ ਨਾਲ ਜਿਹੜਾ ਉਹ ਸਟ੍ਰੈਸ ਦੇ ਵਿੱਚੋਂ ਤੁਹਾਡਾ ਬੂਟਾ ਜਿਹੜਾ ਕਾਫੀ ਹੱਦ ਤੱਕ ਇਹ ਤੋਂ ਬਚਾਅ ਜਿਹੜਾ ਉਹ ਰਹਿ ਜਾਊਗਾ। ਨੰਬਰ ਦੋ ਤੇ ਕੀ ਹੋਊਗਾ ਵੀ ਜਿਹੜੀਆਂ ਜਿਹੜੀ ਖਾਦ ਹੈ ਜਿਹੜੀ ਅਨਅਵੇਲੇਬਲ ਪਈ ਹੈ, ਅਨਅਵੇਲੇਬਲ ਮਤਲਬ ਵਾਧੂ ਖਾਦ ਤੁਹਾਡੇ ਖੇਤਾਂ ਦੇ ਵਿੱਚ ਪਈ ਹੈ ਨਾ, ਉਹ ਖਾਦ ਜਿਹੜੀ ਸਟੋਰ ਹੋ ਗਈ ਜਿਹੜੀ ਕਿਸੇ ਕੰਮ ਨਹੀਂ ਸੀ ਆਉਣੀ, ਜਿਹੜੇ ਐਨ ਪੀ ਕੇ ਬੈਕਟੀਰੀਆ ਉਹਨੂੰ ਬ੍ਰੇਕ ਡਾਊਨ ਕਰਕੇ ਪਲਾਂਟ ਨੂੰ ਦੇਣਗੇ, ਮਤਲਬ ਉਹਨੂੰ ਫੂਡ ਦੇ ਰੂਪ ਦੇ ਵਿੱਚ ਕਨਵਰਟ ਕਰਨਗੇ, ਜਿਹੜਾ ਪਲਾਂਟ ਫੂਡ ਹੈ ਉਹਦੇ ਰੂਪ 'ਚ ਕਨਵਰਟ ਕਰਕੇ ਤੇ ਪਲਾਂਟ ਨੂੰ ਦੇਣਗੇ, ਜਿਹਦੇ ਨਾਲ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈ ਉਹ ਵਧੂਗੀ ਤੇ ਜਿਹੜੀ ਪੁਰਾਣੀ ਵੇਸਟ ਖਾਦ ਪਈ ਹੈ ਜਿਹਦੇ ਨਾਲ ਤੁਹਾਡੀ ਜ਼ਮੀਨ ਦੀ ਸਿਹਤ ਖਰਾਬ ਹੋ ਰਹੀ ਹੈ ਉਹ ਵੀ ਤੁਹਾਡੀ ਵਰਤੋਂ ਦੇ ਵਿੱਚ ਆ ਜਾਊਗੀ। ਪ੍ਰੇਰਕ ਦੀ ਵਰਤੋਂ ਔਰਗੈਨਿਕ ਖੇਤੀ ਵਾਲੇ ਵੀ ਕਰ ਸਕਦੇ ਹਨ, ਕਿਉਂਕਿ ਇਹ ਇੱਕ ਬਾਇਓਲੋਜੀਕਲ ਪ੍ਰੋਡਕਟ ਹੈ ਤੇ ਬਾਇਓਲੋਜੀਕਲ ਪ੍ਰੋਡਕਟਾਂ ਨੂੰ ਔਰਗੈਨਿਕ ਖੇਤੀ ਵਿੱਚ ਵਰਤੋਂ ਕਰਨ ਦੀ ਕੋਈ ਵੀ ਮਨਾਹੀ ਨਹੀਂ ਹੈ। ਇਸ ਕਰਕੇ ਔਰਗੈਨਿਕ ਖੇਤੀ ਵਾਲੇ ਮੇਰੇ ਕਿਸਾਨ ਵੀਰ ਇਸ ਚੀਜ਼ ਨੂੰ ਜ਼ਰੂਰ ਵਰਤਣ ਤਾਂ ਕਿ ਉਹਨਾਂ ਦੇ ਖੇਤਾਂ ਵਿੱਚ ਜਿਹੜੀਆਂ ਨਿਊਟ੍ਰੀਸ਼ਨ ਦੀ ਘਾਟ ਆਉਂਦੀ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ। ਅਤੇ ਆਪਾਂ ਅੱਗੇ ਵੀ ਇਸ ਦੇ ਬਾਰੇ ਗੱਲ ਕਰਾਂਗੇ, ਪਰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇ ਬਾਰੇ ਆਪਾਂ ਪਹਿਲਾਂ ਦੇ ਦਈਏ ਕਿ ਇਹਦੀ ਪ੍ਰੇਰਕ ਦੀ ਤਿੰਨ ਐਮ ਐਲ ਤੋਂ ਲੈ ਕੇ ਛੇ ਐਮ ਐਲ ਤੱਕ ਵਰਤੋਂ ਆਪਾਂ ਪ੍ਰਤੀ ਕਿਲੋ ਬੀਜ ਲਈ ਕਰ ਸਕਦੇ ਹਾਂ, ਪਰ ਤਿੰਨ ਐਮ ਐਲ ਦੇ ਰਿਜ਼ਲਟ ਇੱਕ ਕਿਲੋ ਬੀਜ ਪਿੱਛੇ ਆਪਾਂ ਨੂੰ ਬਹੁਤ ਸੋਹਣੇ ਮਿਲਦੇ ਹਨ। ਜੇ ਆਪਾਂ ਚਾਲੀ ਕਿਲੋ ਬੀਜ ਦੀ ਵਰਤੋਂ ਕਰਨੀ ਹੈ ਤਾਂ ਲਗਭਗ ਇੱਕ ਸੌ ਵੀਹ ਐਮ ਐਲ ਦੇ ਨਾਲ ਪ੍ਰੇਰਕ ਦੇ ਨਾਲ ਆਪਾਂ ਬੀਜ ਨੂੰ ਟਰੀਟ ਕਰਾਂਗੇ। ਅਤੇ ਜੇ ਕੋਈ ਮੇਰਾ ਕਿਸਾਨ ਵੀਰ ਬੀਜ ਦੀ ਮਾਤਰਾ ਵੱਧ ਪਾਉਣਾ ਚਾਹੁੰਦਾ ਹੈ ਤਾਂ ਉਸੇ ਹਿਸਾਬ ਨਾਲ ਉਹਨੂੰ ਜਿਹੜਾ ਪ੍ਰੇਰਕ ਹੈ ਉਹਦੀ ਜਿਹੜੀ ਤੁਸੀਂ ਡੋਜ਼ ਹੈ ਉਹ ਵਧਾ ਸਕਦੇ ਹੋ। ਜਿਵੇਂ ਕਿ ਪੰਜਾਹ ਕਿਲੋ ਬੀਜ ਲਈ ਤੁਸੀਂ ਡੇਢ ਸੌ ਐਮ ਐਲ ਪ੍ਰੇਰਕ ਹੈ ਜਿਹੜੀ ਉਹਦੀ ਵਰਤੋਂ ਕਰੋ। ਅਤੇ ਪ੍ਰੇਰਕ ਜਿਹੜਾ ਇਹਦੀ ਵਰਤੋਂ ਕਰਨ ਤੋਂ ਬਾਅਦ ਤੁਸੀਂ ਜਿਹੜਾ ਬੀਜ ਹੈ ਉਸਨੂੰ ਘੱਟ ਤੋਂ ਘੱਟ ਤੀਹ ਮਿੰਟ ਛਾਂ ਦੇ ਵਿੱਚ ਜ਼ਰੂਰ ਸੁਕਾਓ। ਅਤੇ ਛਾਂ ਦੇ ਵਿੱਚ ਸੁਕਾਉਣ ਤੋਂ ਬਾਅਦ ਤੁਸੀਂ ਬੀਜ ਨੂੰ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਹੋ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਭਾਵੇਂ ਤੁਸੀਂ ਇੱਕ ਹਫ਼ਤਾ ਪਹਿਲਾਂ ਵੀ ਇਹਨੂੰ ਬੀਜ ਨੂੰ ਤੁਸੀਂ ਇਕੱਠਾ, ਮੰਨ ਲਓ ਤੁਸੀਂ ਦਸ ਵੀਹ ਏਕੜ, ਪੰਜਾਹ ਏਕੜ ਇਕੱਠੇ ਬੀਜਣੇ ਆ, ਤਾਂ ਆਰਾਮ ਦੇ ਨਾਲ ਤੁਸੀਂ ਇੱਕੋ ਵਾਰ ਦਵਾਈ ਲਾ ਕੇ, ਇੱਕ ਵਾਰ ਪ੍ਰੇਰਕ ਦੀ ਵਰਤੋਂ ਕਰਕੇ ਬੀਜ ਨੂੰ ਟਰੀਟ ਕਰਕੇ ਅੱਧਾ ਘੰਟਾ ਛਾਂ ਦੇ ਵਿੱਚ ਸੁਕਾ ਕੇ ਉਸ ਤੋਂ ਬਾਅਦ ਆਰਾਮ ਨਾਲ ਰੱਖ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ ਜਿਹੜੀ ਇਹਦੇ ਵਿੱਚ ਨਹੀਂ ਆਉਂਦੀ। ਅਤੇ ਜੇਕਰ ਕਿਸੇ ਏਰੀਏ ਦੇ ਵਿੱਚ ਇਸ ਦੀ ਉਪਲਬਧਤਾ ਨਹੀਂ ਹੈਗੀ ਜਾਂ ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਔਰਗੈਨਿਕ ਖੇਤੀ ਵਾਲਿਆਂ ਨੂੰ ਜ਼ਰੂਰਤ ਹੈ, ਤਾਂ ਹੇਠਾਂ ਇੱਕ ਆਪਾਂ ਨੰਬਰ ਦਿੱਤਾ ਜੀ, ਉਸ ਨੰਬਰ 'ਤੇ ਮਿਸ ਕਾਲ ਕਰੋ ਤਾਂ ਤੁਹਾਡੇ ਨਾਲ ਸੰਪਰਕ ਕੀਤਾ ਜਾਵੇਗਾ ਅਤੇ ਇਸ ਦੀ ਇਸ ਪ੍ਰੋਡਕਟ ਦੀ ਉਪਲਬਧਤਾ ਤੁਹਾਡੇ ਤੱਕ ਕਰਵਾਈ ਜਾਵੇਗੀ। ਅਤੇ ਹੋਰ ਵੀ ਇਸ ਦੇ ਸੰਬੰਧ ਜੇ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਇਸ ਨੰਬਰ 'ਤੇ ਮਿਸ ਕਾਲ ਕਰ ਸਕਦੇ ਹੋ। ਨੰਬਰ ਮਿਸ ਕਾਲ ਕਰਨ ਤੋਂ ਪਹਿਲਾਂ ਜ਼ੀਰੋ ਜ਼ਰੂਰ ਲਗਾਓ ਤਾਂ ਕਿ ਜਿਹੜੀ ਤੁਹਾਨੂੰ ਸਹੀ ਅਤੇ ਐਕੂਰੇਟ ਇਨਫੋਰਮੇਸ਼ਨ ਮਿਲ ਸਕੇ। ਕਿਉਂਕਿ ਇਸ ਵਾਰ ਇੱਕ ਬਹੁਤ ਵੱਡੀ ਉਲਝਣ ਹੈ ਕਿ ਡੀ ਏ ਪੀ ਦੀ ਘਾਟ ਦੇ ਕਾਰਨ ਆਪਾਂ ਨੂੰ ਵੱਖੋ ਵੱਖਰੀਆਂ ਐਨ ਪੀ ਕੇ ਦੀਆਂ ਫਾਰਮੂਲੇਸ਼ਨਾਂ ਵਰਤਣੀਆਂ ਪੈ ਰਹੀਆਂ, ਜਿਸ 'ਚ ਵੀਹ ਵੀਹ ਤੇਰਾਂ ਆ ਗਿਆ ਜਾਂ ਹੋਰ ਅਨੇਕਾਂ ਜਿਹੜੇ ਗ੍ਰੇਡ ਹੈ ਉਹ ਆ ਰਹੇ ਆ। ਤੇ ਉਹਨਾਂ ਗ੍ਰੇਡਾਂ ਦੀ ਵਰਤੋਂ ਆ ਜਿਹੜੀ ਉਹਦੇ ਬਾਰੇ ਵੀ ਬਹੁਤ ਸਾਰੀਆਂ ਉਲਝਣਾਂ ਸਾਡੇ ਦਿਮਾਗ ਦੇ ਵਿੱਚ ਪੈਦਾ ਹੋ ਗਈਆਂ। ਪਰ ਜੇ ਆਪਾਂ ਹੁਣ ਸੀਡ ਨੂੰ ਟਰੀਟਮੈਂਟ ਕਰ ਲਈਏ, ਸੀਡ ਟਰੀਟਮੈਂਟ ਦੇ ਨਾਲ ਸਾਡੀ ਉਹ ਵਾਲੀ ਕਨਫਿਊਜ਼ਨ ਵੀ ਦੂਰ ਹੋ ਜਾਊ, ਕਿਉਂਕਿ ਜੇ ਮੰਨ ਲਓ ਵੀ ਉਹ ਫਾਰਮੂਲੇਸ਼ਨ ਹੈ ਜਿਹੜੀ ਥੋੜ੍ਹੀ ਜਿਹੀ ਘੱਟ ਸਪੀਡ ਵਾਲੀ ਹੈ, ਤਾਂ ਜਦੋਂ ਆਪਾਂ ਐਨ ਪੀ ਕੇ ਬੈਕਟੀਰੀਆ ਆਪਣੇ ਬੀਜ ਨੂੰ ਲਾਤਾ ਤਾਂ ਇਸ ਨੇ ਜਿਹੜੀ ਆਪਣੀ ਖਾਦ ਹੈ ਉਹਨੂੰ ਐਕਟਿਵ ਕਰ ਦੇਣਾ। ਖਾਦ ਨੂੰ ਐਕਟਿਵ ਹੋਣ ਦੇ ਨਾਲ ਜਿਹੜੀ ਹੈਗੀ ਖਾਦ ਹੈ ਉਹ ਉਹਦੀ ਇੰਸਟੈਂਟ ਸਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ, ਤਾਂ ਕਿ ਜਿਹੜੀ ਹਲਕੀ ਫੁਲਕੀ ਜੇ ਕੋਈ ਕਸਰ ਰਹਿ ਗਈ ਤਾਂ ਉਹ ਤੁਹਾਡੀ ਕਸਰ ਜਿਹੜੀ ਪੂਰੀ ਕਰ ਸਕਦਾ। ਜੇ ਆਪਾਂ ਐਨ ਪੀ ਕੰਸ਼ੋਰੀਆਂ ਦੀ ਵਰਤੋਂ ਲਗਾਤਾਰ ਕਰਦੇ ਹਾਂ ਤਾਂ ਉਹਦੇ ਨਾਲ ਸਾਡੇ ਖੇਤਾਂ ਦੇ ਵਿੱਚ ਜਿਹੜਾ ਫਰਟੀਲਾਈਜ਼ਰ ਰਿਕੁਆਇਰਮੈਂਟ ਆ ਉਹ ਘੱਟ ਹੋ ਜਾਂਦਾ। ਮਤਲਬ ਖੁਰਾਕ ਹੈ ਜਿਹੜੇ ਸਾਡੇ ਸਾਡੀ ਜ਼ਮੀਨ ਖੁਰਾਕ ਘੱਟ ਮੰਗਦੀ, ਕਿਉਂਕਿ ਉਹ ਪਹਿਲਾਂ ਜਿਹੜੀ ਪੁਰਾਣੀ ਖੁਰਾਕ ਸਾਡੀ ਜ਼ਮੀਨ 'ਚ ਸਟੋਰ ਪਈ ਆ, ਜਮ੍ਹਾਂ ਪਈ ਆ, ਤਾਂ ਉਹ ਉਹਦੇ ਨਾਲ ਐਕਟਿਵ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਇਹ ਲੰਮਾ ਸਮਾਂ ਇਫੈਕਟ ਕਰਦੀਆਂ ਨੇ। ਮੰਨ ਲਓ ਇੱਕ ਜੇ ਐਮ ਐਲ ਦੀ ਆਪਾਂ ਗੱਲ ਕਰੀਏ, ਕਰੋੜਾਂ ਦੇ ਹਿਸਾਬ ਦੇ ਨਾਲ ਬੈਕਟੀਰੀਆ, ਤਾਂ ਤਿੰਨ ਐਮ ਐਲ ਆਪਾਂ ਵਰਤਣਾ ਜੀ ਇੱਕ ਕਿਲੋ ਬੀਜ ਨੂੰ। ਤਿੰਨ ਐਮ ਐਲ ਇੱਕ ਕਿਲੋ ਬੀਜ ਨੂੰ। ਜਿੰਨਾ ਵੀ ਤੁਸੀਂ ਆਪਣੇ ਖੇਤ ਦੇ ਵਿੱਚ ਬੀਜ ਪਾਉਂਦੇ ਹੋ, ਚਾਲੀ ਕਿਲੋ ਬੀਜ ਪਾਉਂਦੇ ਹੋ, ਤਾਂ ਇੱਕ ਸੌ ਵੀਹ ਐਮ ਐਲ ਤੁਸੀਂ ਵਰਤ ਲਓ ਜੀ ਇੱਕ ਕਿੱਲੇ ਦੇ ਬੀਜ 'ਤੇ। ਤਾਂ ਬਹੁਤਾ ਜ਼ਿਆਦਾ ਖਰਚਾ ਨਹੀਂ, ਕੋਈ ਦੋ ਸਵਾ ਦੋ ਸੌ ਰੁਪਏ ਦੇ ਕਰੀਬ ਤੁਹਾਡਾ ਖਰਚਾ ਆਊਗਾ ਪ੍ਰਤੀ ਏਕੜ, ਪਰ ਇਹਦੇ ਨਾਲ ਤੁਹਾਡੀ ਪ੍ਰੋਡਕਸ਼ਨ ਹੈ ਜਿਹੜੀ ਬਹੁਤ ਜ਼ਿਆਦਾ ਵਧੂਗੀ।
ਪ੍ਰੋਟੈਕਸ਼ਨ ਵਧਣ ਦੇ ਨਾਲ ਤੁਹਾਡਾ ਜਿਹੜਾ ਪਲਾਂਟ ਹੈ ਉਹ ਸਟ੍ਰੈਸ ਤੋਂ ਬਚੂਗਾ, ਪਲਾਂਟ ਜਿਹੜਾ ਬਿਮਾਰੀਆਂ ਤੋਂ ਬਚੂਗਾ ਤੇ ਜਿਹੜੀ ਖਾਦ ਹੈ ਮੁੱਖ ਮੁੱਖ ਤੌਰ ਤੇ ਜਿਹੜੀ ਖਾਦ ਸਾਡੇ ਅਨਅਵੇਲੇਬਲ ਹੋ ਗਈ, ਜਿਹੜੀ ਮਤਲਬ ਸਾਡੇ ਕਿਸੇ ਕੰਮ ਦੀ ਨਹੀਂ, ਸਾਡੀ ਜ਼ਮੀਨ ਦੀ ਸਿਹਤ ਖਰਾਬ ਕਰ ਰਹੀ ਹੈ, ਕੁਆਲਿਟੀ ਖਰਾਬ ਕਰ ਰਹੀ ਹੈ, ਉਹ ਖਾਦ ਸਾਡੀ ਸਾਰੀ ਦੀ ਸਾਰੀ ਵਰਤੋਂ ਦੇ ਵਿੱਚ ਆ ਜਾਊਗੀ। ਜੜ੍ਹਾਂ ਦੀ ਗਰੋਥ ਜਿਹੜੀ ਵਧੀਆ ਹੋਊਗੀ, ਜੜ੍ਹਾਂ ਦੀ ਗਰੋਥ ਵਧੀਆ ਹੋਊਗੀ ਤਾਂ ਆਟੋਮੈਟਿਕ ਪਲਾਂਟ ਹੈ ਜਿਹੜਾ ਉਹ ਬਿਮਾਰੀਆਂ ਤੋਂ ਬਚੂਗਾ। ਗਰੋ ਇੰਡੀਗੋ ਕੰਪਨੀ ਦਾ ਪ੍ਰੋਡਕਟ ਹੈ ਪ੍ਰੇਰਕ, ਉਹਦੀ ਤੁਸੀਂ ਵਰਤੋਂ ਕਰ ਸਕਦੇ ਹੋ। ਆਪਾਂ ਸਕਰੀਨ ਤੇ ਜਿਹੜਾ ਨਾਲ ਉਹਦੀ ਫੋਟੋ ਲਾ ਦਾਂਗੇ ਤੇ ਇੱਕ ਹੈਲਪਲਾਈਨ ਨੰਬਰ ਆਪਾਂ ਨਾਲ ਹੇਠਾਂ ਪਾਵਾਂਗੇ, ਉਸ ਨੰਬਰ ਤੇ ਤੁਸੀਂ ਬੈਲ ਮਾਰ ਕੇ ਮਿਸ ਕਾਲ ਕਰਕੇ ਤੇ ਇਸ ਦੇ ਸੰਬੰਧ 'ਚ ਕੋਈ ਵੀ ਹੋਰ ਜਾਣਕਾਰੀ ਹੈ ਜਿਹੜੀ ਤੁਸੀਂ ਹਾਸਲ ਕਰ ਸਕਦੇ ਹੋ। ਆਪਾਂ ਇਸ ਨੂੰ ਪ੍ਰੋਡਕਟ ਨੂੰ ਬਹੁਤ ਸਾਰੀਆਂ ਵੱਖੋ ਵੱਖਰੀਆਂ ਫਸਲਾਂ ਦੇ ਉੱਤੇ ਟੈਸਟ ਕਰਕੇ ਦੇਖਿਆ ਜੀ। ਆਪਾਂ ਇਹਨੂੰ ਬਰਸੀਮ ਤੇ ਵੀ ਲਾ ਕੇ ਦੇਖਿਆ, ਖੀਰੇ ਤੇ ਵੀ ਲਾ ਕੇ ਦੇਖਿਆ, ਮਟਰਾਂ ਤੇ ਵੀ ਲਾ ਕੇ ਦੇਖਿਆ। ਐਕਸੀਲੈਂਟ ਰਿਜ਼ਲਟ ਹੈ ਜੀ ਇਸ ਚੀਜ਼ ਦੇ ਇਹਦੇ ਵਿੱਚ, ਕਿਉਂਕਿ ਐਨ ਪੀ ਕੇ ਦੀਆਂ ਸਾਰੀਆਂ ਫਾਰਮੂਲੇਸ਼ਨਾਂ ਇਹਦੇ ਵਿੱਚ ਮੌਜੂਦ ਨੇ, ਤਾਂ ਇਸ ਚੀਜ਼ ਦੇ ਪ੍ਰੋਡਕਟ ਦੇ ਇਸ ਪ੍ਰੋਡਕਟ ਦੇ ਰਿਜ਼ਲਟ ਬਹੁਤ ਸ਼ਾਨਦਾਰ ਮਿਲਦੇ ਨੇ। ਇਹਦੀ ਵਰਤੋਂ ਤੁਸੀਂ ਬੇਧੜਕ ਹੋ ਕੇ ਕਰ ਸਕਦੇ ਹੋ।